ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਆਖਰ ਫਿਲਮ ਅਦਾਕਾਰਾ ਅਤੇ himachal pradesh ਦੇ ਹਲਕਾ ਮੰਡੀ ਤੋਂ ਮੈਂਬਰ ਪਾਰਲੀਮੈਂਟ, ਜਿਹੜੀ ਕਿ bjp ਦੇ ਵੱਲੋਂ ਚੁਣੀ ਗਈ kangna ranaut, ਉਹੀ ਜੀ ਹਾਂ, 82 ਵਰਿਆਂ ਦੀ ਮਾਤਾ mohinder kaur, ਉਸ kangna ranaut ਨੂੰ himachal pradesh ਤੋਂ ਧੂ ਕੇ punjab ਦੇ ਬਠਿੰਡੇ ਦੀ ਅਦਾਲਤ ਦੀਆਂ ਪੌੜੀਆਂ ਤੱਕ ਘੜੀਸ ਕੇ ਲਿਆਉਣ ਦੇ ਵਿੱਚ ਸਫਲ ਹੋ ਹੀ ਗਈ ਹੈ। ਮਾਤਾ mohinder kaur ਨੂੰ ਇਸ ਕੰਮ ਦੇ ਲਈ ਬੜੀ ਹੀ ਜ਼ਿਆਦਾ ਜੱਦੋ-ਜਹਿਦ ਕਰਨੀ ਪਈ ਹੈ। ਇੰਨਾ ਸੁਖਾਲਾ ਨਹੀਂ ਸੀਗਾ ਮਾਤਾ mohinder kaur ਦੇ ਵਾਸਤੇ ਸਾਰਾ ਕੁਝ ਕਰ ਪਾਉਣਾ, ਕਿਉਂਕਿ kangna ranaut ਦਾ ਇੱਕ ਨਾਮ ਹੈ, ਇੱਕ ਖਾਸ ਸਿਆਸੀ ਪਾਰਟੀ ਦੇ ਨਾਲ ਜੁੜੀ ਹੋਈ ਹੈ, ਇੱਕ ਉਹ ਸਿਆਸੀ ਪਾਰਟੀ ਜਿਨ੍ਹਾਂ ਦੀ ਕੇਂਦਰ ਦੇ ਵਿੱਚ ਵਜ਼ਾਰਤ ਹੈ, ਜਿਨ੍ਹਾਂ ਦੀ ਕੇਂਦਰ ਦੇ ਵਿੱਚ ਸਰਕਾਰ ਹੈ। ਸੋ ਬੜਾ ਔਖਾ ਸੀਗਾ। kangna ranaut, ਜਿਹਨੂੰ ਤੁਸੀਂ ਅਕਸਰ ਜਾਣਦੇ ਹੋ ਇਸ ਗੱਲ ਤੋਂ ਕਿ ਫਿਲਮਾਂ ਭਾਵੇਂ ਉਹਦੀਆਂ ਬਹੁਤੀਆਂ ਵਧੀਆ ਨਹੀਂ ਹੁੰਦੀਆਂ, ਪਰ ਉਹ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਕਿਉਂਕਿ ਉਹਦੀ ਜ਼ੁਬਾਨ ਕੁਛ ਇੱਦਾਂ ਦੀ ਹੈ ਜਿਹਦੇ ਬਾਰੇ ਸਾਡੇ ਲੋਕ ਅਕਸਰ ਇਹ ਗੱਲ ਕਹਿੰਦੇ ਆ ਕਿ ਜਿਹੜੇ ਉੱਦਾਂ ਕੋਈ ਫੱਟ ਕਿਸੇ ਦੇ ਮਾਰਦਾ, ਕੋਈ ਸੱਟ ਚੋਟ ਮਾਰਦਾ, ਉਹਦੇ ਜ਼ਖਮ ਭਰ ਜਾਂਦੇ ਆ, ਪਰ ਜਦੋਂ ਕੋਈ ਆਪਣੀ ਜ਼ੁਬਾਨ ਦੇ ਰਾਹੀਂ ਫੱਟ ਮਾਰਦਾ ਤੇ ਉਹ ਫੱਟ ਛੇਤੀ ਕੀਤਿਆਂ ਭਰਦੇ ਨਹੀਂ ਹੈਗੇ। ਮੈਂ ਲਫ਼ਜ਼ ਫਿਰ ਵੀ ਆਪਣੇ ਕੋਲੋਂ ਬੋਲ ਦਿੱਤਾ, ਛੇਤੀ ਕੀਤਿਆਂ ਭਰਦੇ ਨਹੀਂ ਹੈਗੇ, ਪਰ ਜ਼ਿਆਦਾਤਰ ਲੋਕ ਕਹਿੰਦੇ ਆ ਕਿ ਜ਼ਖਮ ਉਹ ਵਾਲੇ ਜਿਹੜੇ ਜ਼ੁਬਾਨ ਦੇ ਹੁੰਦੇ ਨੇ ਉਹ ਕਦੇ ਭਰਦੇ ਨਹੀਂ ਹੈਗੇ। ਪਰ ਚਲੋ ਆਪੋ ਆਪਣੀ ਮੌਜ ਵਾ ਜੀ, ਕਈਆਂ ਦੇ ਭਰ ਜਾਂਦੇ ਹੋਣਗੇ। ਖੈਰ, kangna ranaut ਅਕਸਰ ਹੀ ਇਸ ਕਿਸਮ ਦੀਆਂ ਬਿਆਨਬਾਜ਼ੀਆਂ ਕਰਦੀ ਰਹਿੰਦੀ ਹੈ ਕਿ ਉਹ bjp ਦੇ ਵਿੱਚ ਹੋਣ ਦੇ ਬਾਵਜੂਦ ਵੀ ਕਈ ਵਾਰ bhajpa ਵਾਲੇ ਵੀ ਉਹ ਤੋਂ ਪੱਲਾ ਝਾੜ ਲੈਂਦੇ ਆ ਕਿ ਕਹਿੰਦੇ ਸਾਡਾ ਇਹਦੇ ਵੱਲੋਂ ਬੋਲੇ ਗਏ ਇਸ ਬਿਆਨ ਦੇ ਨਾਲ ਜਾਂ ਦਿੱਤੇ ਗਏ ਇਸ ਬਿਆਨ ਦੇ ਨਾਲ ਕੋਈ ਤਾਲੁਕ ਨਹੀਂ ਹੈਗਾ, ਸਾਡਾ ਕੋਈ ਸੰਬੰਧ ਨਹੀਂ ਹੈਗਾ, ਇਹ ਇਹਦੇ ਨਿੱਜੀ ਬਿਆਨ ਹੈਗੇ ਆ। kangna ranaut ਅੱਜ ਜਦੋਂ ਅਦਾਲਤ ਦੇ ਵਿੱਚ ਪੇਸ਼ ਹੋਈ ਹੈ ਤਾਂ ਉਸ ਕੇਸ ਦੇ ਵਿੱਚ ਤੁਹਾਨੂੰ ਪਹਿਲਾਂ ਦੱਸ ਦਿੰਦਾ ਇੱਕ ਲਾਈਨ ਦੇ ਵਿੱਚ ਕਿ ਮਾਤਾ mohinder kaur, ਜਿਨ੍ਹਾਂ ਦੀ ਉਮਰ ਕਰੀਬ 82 ਵਰ੍ਹੇ ਹੈ, ਜਦੋਂ kisan sangharsh ਚੱਲਦਾ ਪਿਆ ਸੀਗਾ ਦਿੱਲੀ ਦੀਆਂ ਬਰੂਹਾਂ ਦੇ ਉੱਪਰ, ਤੁਹਾਨੂੰ ਯਾਦ ਹੋਊਗਾ, ਉਸ ਵੇਲੇ ਇਹਨੇ ਇੱਕ ਬੜੀ ਹੀ ਜ਼ਿਆਦਾ ਅਪਮਾਨਜਨਕ ਟਿੱਪਣੀ ਕੀਤੀ ਸੀਗੀ। ਕਹਿੰਦੀ ਕਿ 100-100 ਰੁਪਈਏ ਦਿਹਾੜੀ ਲੈ ਕੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਵਾਸਤੇ ਆ ਜਾਂਦੀਆਂ ਨੇ। ਸੋ ਉਹ ਵਾਲੇ ਮਾਤਾ mohinder kaur ਹੋਣਾ ਨੇ ਇਹਦੇ ਤੇ ਪਰਚਾ ਦਰਜ ਕਰਵਾਇਆ ਸੀਗਾ। ਅੱਗੇ ਜਾ ਕੇ ਤੁਹਾਨੂੰ ਮੈਂ ਸਾਰੀ ਪੁਰਾਣੀ ਗੱਲ ਦੱਸੂੰਗਾ। ਔਰ ਉਹਦੇ ਤਹਿਤ ਅੱਜ ਇਹਨੂੰ ਅਦਾਲਤ ਦੇ ਵਿੱਚ ਆਖਰ ਪੇਸ਼ ਹੋਣਾ ਹੀ ਪਿਆ। ਇਹਨੇ ਬੜੀਆਂ ਲੱਤਾਂ ਡਾਹੀਆਂ ਪਹਿਲਾਂ, ਵੱਖ-ਵੱਖ ਢੰਗ ਤਰੀਕੇ, ਜਿਹੜੇ ਜਿਹੜੇ ਵੀ ਢੰਗ ਤਰੀਕੇ ਅਪਣਾਏ ਜਾ ਸਕਦੇ ਸੀਗੇ ਕਾਨੂੰਨਨ, ਇਹਨੇ ਸਾਰੇ ਅਪਣਾਏ ਵੀ ਮੈਨੂੰ ਇੱਥੇ ਅਦਾਲਤ ਦੇ ਵਿੱਚ ਪੇਸ਼ ਨਾ ਹੀ ਹੋਣਾ ਪਵੇ, ਪਰ ਇਹਦੇ ਸਾਰੇ ਯਤਨ ਫੇਲ ਹੋਏ ਤੇ ਇਹਨੂੰ ਅਦਾਲਤ ਦੇ ਵਿੱਚ ਜਾਣਾ ਹੀ ਪਿਆ। ਔਰ ਹੁਣ ਜਿਹੜੀ ਸੌਰੀ ਵਾਲੀ ਗੱਲ ਹੈਗੀ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ। ਉਹਦਾ ਮੇਰੇ ਨਾਲ ਦਿਮਾਗ 'ਚ ਇੱਕ ਗੱਲ ਘੁੰਮਦੀ ਆ ਵੀ ਹੋਵੇ kangna ranaut ਜਾਂ kangna ranaut ਵਰਗੀ ਕੋਈ ਤੇ ਸੌਰੀ ਫੀਲ ਕਰ ਜਾਵੇ। ਬਸ ਅੱਗੇ ਮੈਂ ਕੁਝ ਨਹੀਂ ਕਹਿਣਾ ਹੈਗਾ, ਮੈਂ ਤੁਹਾਨੂੰ ਜੋ ਉਹਨੇ ਕਿਹਾ ਹੈਗਾ ਉਹ ਦੱਸਦਾ। ਉਹ ਕਹਿੰਦੀ ਕਿ ਮਾਤਾ mohinder kaur ਅਤੇ ਉਹਦਾ ਪਰਿਵਾਰ ਉਹ ਮਿਸ ਅੰਡਰਸਟੈਂਡਿੰਗ ਦਾ ਸ਼ਿਕਾਰ ਹੈ। ਇੱਕ ਪਾਸੇ ਕਹਿੰਦੀ ਹੈ ਕਿ ਮਾਤਾ mohinder kaur ਹੋਰੀ ਮਿਸ ਅੰਡਰਸਟੈਂਡਿੰਗ ਦਾ ਸ਼ਿਕਾਰ ਹੈ ਤੇ ਦੂਸਰੇ ਪਾਸੇ ਉਹ ਕਹਿੰਦੀ ਕਿ ਮਿਸ ਅੰਡਰਸਟੈਂਡਿੰਗ ਦਾ ਅਫਸੋਸ ਮੈਂ ਕਰਦੀ ਹਾਂ।
ਦੇਖੋ, ਜੇ ਉਹ ਮਾਤਾ ਸ਼ਿਕਾਰ ਹੈ ਮਿਸ ਅੰਡਰਸਟੈਂਡਿੰਗ ਦਾ, ਤਾਂ ਫਿਰ ਤਾਂ ਮਾਤਾ ਨੇ ਅਫਸੋਸ ਕਰਨਾ ਨਾ, ਉਹਦਾ ਅਫਸੋਸ ਫਿਰ kangna ranaut ਨੇ ਥੋੜ੍ਹੀ ਕਰਨਾ ਹੈਗਾ। ਪਰ ਉਹ ਕਹਿੰਦੀ ਕਿ ਮਿਸ ਅੰਡਰਸਟੈਂਡਿੰਗ ਜੋ ਹੋਈ ਹੈ ਉਹਦਾ ਮੈਂ ਅਫਸੋਸ ਕਰਦੀ ਹਾਂ। ਭਾਵ ਕਿ ਮਿਸ ਅੰਡਰਸਟੈਂਡਿੰਗ ਜਿਹੜੀ ਉਧਰਲੇ ਪਾਸੇ ਦੀ ਗੱਲ ਹੈਗੀ ਆ, ਇਹਨਾਂ ਦੇ ਮੁਤਾਬਕ, kangna ranaut ਜੀ ਦੇ ਮੁਤਾਬਕ, ਪਰ ਉਹਦਾ ਕਰਦੀ ਆ, ਸੌਰੀ ਵਾਲੀ ਗੱਲ ਕੋਈ ਨਹੀਂ ਹੈਗੀ। ਜਾਂ ਤਾਂ ਉਹ ਇਹ ਗੱਲ ਕਹਿੰਦੀ ਕਿ ਜਿਹੜਾ ਮੈਂ ਰੀਟਵੀਟ ਕੀਤਾ ਸੀਗਾ ਮੈਂ ਉਹ ਫੀਲ ਕਰਦੀ ਹਾਂ ਥੋੜ੍ਹਾ ਜਿਹਾ, ਹਾਲਾਂਕਿ ਪੱਤਰਕਾਰ ਸਵਾਲ ਕਰਦੇ ਰਹੇ, ਪਰ ਉਹਨੇ ਇੱਦਾਂ ਦਾ ਕੁਝ ਨਹੀਂ ਆਖਿਆ ਕਿ ਸੌਰੀ। ਅੱਛਾ, ਨਾਲ ਉਹਨੇ ਇਹ ਗੱਲ ਆਖੀ ਹੈ, ਕਹਿੰਦੀ ਕਿ ਸੰਦੇਸ਼ ਦਿੱਤਾ ਹੈ ਮਾਤਾ ਜੀ ਨੂੰ ਉਹਨਾਂ ਦੇ ਪਤੀ ਦੇ ਜ਼ਰੀਏ, ਕਿਉਂਕਿ ਪੱਤਰਕਾਰ ਨੇ ਸਵਾਲ ਕੀਤਾ ਸੀਗਾ ਕਿ ਜਦੋਂ ਅੱਜ ਤੁਸੀਂ ਅਦਾਲਤ ਦੇ ਵਿੱਚ ਪੇਸ਼ ਹੋਏ ਹੋ ਤਾਂ ਉਸ ਵੇਲੇ ਮੂਹਰੇ ਦੂਸਰੇ ਪਾਸੇ ਵਾਲੇ ਵੀ ਆਏ ਸੀਗੇ ਜਿਨ੍ਹਾਂ ਨੇ ਕੇਸ ਕੀਤਾ ਮਾਤਾ ਜੀ ਹੁਣਾਂ ਵੱਲੋਂ, ਵੀ ਤੁਹਾਡੀ ਮਾਤਾ ਜੀ ਦੇ ਨਾਲ ਮੁਲਾਕਾਤ ਹੋਈ ਹੈ? ਤਾਂ kangna ranaut ਨੇ ਅੱਗੋਂ ਇਹ ਗੱਲ ਕਹੀ ਹੈ, ਉਹ ਕਹਿੰਦੀ ਕਿ ਮੇਰੀ ਮਾਤਾ ਜੀ ਦੇ ਨਾਲ ਮੁਲਾਕਾਤ ਨਹੀਂ ਹੋਈ ਹੈ, ਪਰ ਮੇਰੀ ਉਹਨਾਂ ਦੇ ਪਤੀ ਦੇ ਨਾਲ ਗੱਲਬਾਤ ਜ਼ਰੂਰ ਹੋਈ ਹੈ। ਮੈਂ ਉਹਨਾਂ ਦੇ ਪਤੀ ਦੇ ਜ਼ਰੀਏ ਸੰਦੇਸ਼ ਦਿੱਤਾ ਹੈਗਾ ਮਾਤਾ ਜੀ ਨੂੰ। ਸੰਦੇਸ਼ ਲਫ਼ਜ਼ ਜਿਹੜਾ ਹੈ ਨਾ ਜੀ, ਸਮਝ ਗਏ ਹੋਵੋਗੇ ਤੁਸੀਂ। ਦੇਖੋ, ਸੰਦੇਸ਼ ਕੌਣ ਦਿੰਦਾ ਹੁੰਦਾ ਭਲਾ? ਜਿਹੜਾ ਵਡੱਪਣ ਹੋਵੇ ਜਿਹਦੇ ਕੋਲ, ਹੈ ਨਾ, ਜਿਹੜਾ ਵੱਡਾ ਹੋਵੇ। ਉਹ ਤੇ ਅਦਾਲਤ ਦੇ ਵਿੱਚ ਆ ਕੇ ਵੀ ਅੱਜ ਇਹ ਕਹਿਣ ਡਈ ਕਿ ਮੈਂ ਸੰਦੇਸ਼ ਦਿੱਤਾ ਹੈ। ਸੰਦੇਸ਼ ਨਹੀਂ, ਜੇ ਅਪੀਲ ਲਫ਼ਜ਼ ਉਹ ਬੋਲਦੀ ਕਿ ਮੈਂ ਅਪੀਲ ਕੀਤੀ ਹੈ ਜਾਂ ਮੈਂ ਗੁਜ਼ਾਰਿਸ਼ ਕੀਤਾ, ਜਾਂ ਹਿੰਦੀ ਵਿੱਚ ਕੋਈ ਲਫ਼ਜ਼ ਜਿਹੜਾ ਕੋਈ ਹੋਰ ਇਹਨਾਂ ਨੂੰ ਪਤਾ ਹੋਊਗਾ ਜ਼ਿਆਦਾ ਵਧੀਆ, ਉਹ ਬੋਲ ਦਿੰਦੇ, ਫਿਰ ਵੀ ਗੱਲ ਕੋਈ ਸਮਝ ਆਉਂਦੀ ਸੀਗੀ ਕਿ ਮੈਂ ਉਹਨਾਂ ਦੇ ਜ਼ਰੀਏ ਇੱਕ ਅਪੀਲ ਕੀਤੀ ਉਹਨਾਂ ਨੂੰ ਹੱਥ ਜੋੜ ਕੇ ਕਿ ਵੀ ਮੇਰੇ ਮਨ ਦਾ ਕੋਈ ਇੱਦਾਂ ਦਾ ਇਰਾਦਾ ਨਹੀਂ ਸੀਗਾ, ਫਿਰ ਵੀ ਗੱਲ ਕੋਈ ਸਮਝ ਆਉਂਦੀ ਹੈ। ਉਹ ਕਹਿੰਦੇ ਮੈਂ ਸੰਦੇਸ਼ ਕਹਿੰਦੀ ਭੇਜਿਆ ਹੈਗਾ। ਅੱਗੇ ਆਓ ਜੀ। ਇਹ ਮੈਂ ਗੱਲਾਂ ਤਾਂ ਕਰਨ ਡਿਆ ਹੈਗਾ ਵੀ ਥੋੜ੍ਹਾ ਜਿਹਾ ਪਤਾ ਲੱਗ ਸਕੇ ਵੀ ਜਿਹੜੇ ਕਈ ਸੋਸ਼ਲ ਮੀਡੀਆ 'ਤੇ ਕਹਿਣ ਕਿ ਉਹਨੇ ਸੌਰੀ ਫੀਲ ਕੀਤਾ, ਗੋਡਣੀਆਂ ਲੱਗ ਗਈਆਂ ਉਹਦੀਆਂ, ਗੋਡਣੀਆਂ ਲੱਗ ਗਈਆਂ ਉੱਦਾਂ ਉਹ ਮੈਂ ਤੁਹਾਨੂੰ ਦੱਸ ਦਿੰਦਾ ਗੋਡਣੀਆਂ ਕਿੱਦਾਂ ਲੱਗ ਗਈਆਂ, ਪਰ ਸੌਰੀ ਵਾਲੀ ਜਿਹੜੀ ਗੱਲ ਹੈਗੀ ਆ ਇਹਨਾਂ ਗੱਲਾਂ ਦੇ ਵਿੱਚੋਂ ਝਲਕਦੀ ਤਾਂ ਮੈਨੂੰ ਦੱਸ ਦਿਓ ਜੀ, ਤੁਸੀਂ ਕਮੈਂਟ ਕਰਕੇ ਦੱਸਿਓ ਮੈਨੂੰ ਜ਼ਰੂਰ। ਅੱਗੇ ਜਾ ਕੇ ਉਹ ਕਹਿੰਦੀ ਆ, ਕਹਿੰਦੀ ਸਾਰੀਆਂ ਮਾਵਾਂ ਭੈਣਾਂ, ਮਾਤਾ ਜੀ ਦੀ ਗੱਲ ਕਰਦੀ ਹੈ, ਮੇਰੇ ਵਾਸਤੇ ਸਤਿਕਾਰਯੋਗ ਹਨ, ਕੱਲੀਆਂ punjab ਦੀਆਂ ਨਹੀਂ, himachal pradesh ਅਤੇ punjab ਦੀਆਂ ਵੀ ਮਾਵਾਂ ਭੈਣਾਂ ਮੇਰੇ ਵਾਸਤੇ ਬਹੁਤ ਹੀ ਜ਼ਿਆਦਾ ਸਤਿਕਾਰਯੋਗ ਹਨ। ਨਾਲ ਉਹਨੇ ਇੱਕ ਹੋਰ ਗੱਲ ਕਹੀ ਹੈ, ਉਹ ਕਹਿੰਦੀ ਕਿ ਮੈਨੂੰ ਦੇਖਣ ਦੇ ਵਾਸਤੇ ਅੱਜ ਇੱਥੇ ਬਹੁਤ ਸਾਰੀ ਭੀੜ, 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 ਤਿੰਨ ਵਾਰੀ ਲਫ਼ਜ਼ ਬੋਲਿਆ ਜੀ, ਭੀੜ, ਭੀੜ ਇਕੱਠੀ ਹੋਈ ਹੈ। ਅੱਛਾ, ਤੁਸੀਂ ਦੇਖੋ, ਇੱਕ ਨਾ ਸਾਡੇ ਪੰਜਾਬੀਆਂ ਦੀ ਬਹੁਤ ਜ਼ਿਆਦਾ ਮੈਨੂੰ ਦੁੱਖ ਹੁੰਦਾ ਹੈਗਾ ਕਈ ਵਾਰ, ਮਾਫ ਕਰਨਾ ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੇ ਤਾਂ। ਤੁਹਾਨੂੰ ਚੇਤੇ ਹੋਊਗਾ ਇੱਧਰ ਸੰਨੀ ਦਿਓਲ ਫਿਲਮ ਅਦਾਕਾਰ ਇੱਧਰ ਗੁਰਦਾਸਪੁਰ ਤੋਂ ਇਲੈਕਸ਼ਨ ਲੜੇ ਸੀਗੇ ਜਦੋਂ bhajpa ਦੇ ਵੱਲੋਂ, ਸਾਡੇ ਲੋਕਾਂ ਨੇ ਡਿਮਾਂਡ ਕੀ ਕੀਤੀ ਸੀ ਭਲਾ ਦੱਸੋ ਜੀ ਸਾਨੂੰ ਪੰਜਾਬੀਓ, ਕੀ ਚਾਹੀਦਾ ਭਲਾ ਸਾਨੂੰ ਆਪਣੇ punjab ਦੇ ਵਾਸਤੇ, ਆਪਣੀ ਬਿਹਤਰੀ ਦੇ ਵਾਸਤੇ, ਆਪਣੇ ਲੋਕਾਂ ਦੇ ਵਾਸਤੇ, ਆਪਦੀ ਧਰਤੀ ਦੇ ਵਾਸਤੇ, ਆਪਦੇ ਸੱਭਿਆਚਾਰ ਦੇ ਵਾਸਤੇ, ਆਪਣੇ ਖੇਤਾਂ ਦੇ ਵਾਸਤੇ, ਆਪਣੇ ਘਰਾਂ ਤੇ ਬੱਚਿਆਂ ਵਾਸਤੇ, ਦੱਸੋ ਚਾਹੀਦਾ ਕੀ ਹੈਗਾ ਭਲਾ? ਜੋ ਚਾਹੀਦਾ ਸੀਗਾ ਉਹ ਡਿਮਾਂਡ ਕਰਨੀ ਚਾਹੀਦੀ ਸੀਗੀ ਨਾ ਜੀ, ਤੁਸੀਂ ਸਾਡੇ ਨਾਲ ਵਾਅਦਾ ਕਰੋ। ਅਸੀਂ ਪਤਾ ਕਿੱਦਾਂ ਦੀਆਂ ਡਿਮਾਂਡਾਂ ਕੀਤੀਆਂ, ਉਹ ਕੀ ਕਿਹੜੀ ਇੱਕ ਫਿਲਮ ਸੀਗੀ ਕਾਤੀਆ, ਉਹ ਸੁਣਾ ਦੇ ਜੇ ਡਾਇਲੌਗ, ਉਹਨੇ ਸੁਣਾਤਾ।
हाँ, पिंजरे में आके शेर भी कुत्ता बन जाता है कातिया, तू चाहता है मैं तेरे जहा कुत्ता बन के रहूं। ਅਸੀਂ ਉਹਦੇ ਕੋਲੋਂ ਆਹ ਸੁਣਿਆ, ਉਹਨੇ ਸੁਣਾਇਆ ਮਾਈਕ ਫੜ ਕੇ, ਅਸੀਂ ਸੁਣਨਾ ਚਾਹੁੰਦੇ ਸੀ, ਉਹਨੇ ਸੁਣਾਇਆ। ਅੱਛਾ, ਫਿਰ ਅਸੀਂ ਉਹਨੂੰ ਕਿਹਾ ਕਿ ਜੇ 2.5 ਕਿਲੋ का हाथ जब पड़ता है तो आदमी उठता नहीं, उठ जाता है। ਅਸੀਂ ਉਹਦੇ ਕੋਲੋਂ ਆ 2.5 ਕਿਲੋ ਦਾ ਹੱਥ, ਅਸੀਂ ਉਹਨੂੰ ਕਿਹਾ ਵੀ ਸਾਨੂੰ ਦਿਖਾ ਕੇ ਜਾ। ਉਹ ਸਾਨੂੰ Punjab ਦੇ ਵਿੱਚ ਸਾਡੇ ਆਪਣੀ ਸਟੇਜ ਦੇ ਉੱਪਰ ਖੜੋ ਕੇ, ਸਾਡੇ ਲੋਕਾਂ 'ਚ ਖੜੋ ਕੇ ਸਾਨੂੰ ਉਹ 2.5 ਕਿਲੋ ਦਾ ਹੱਥ ਦਿਖਾ ਕੇ ਗਿਆ। ਅਸੀਂ ਉਹਦੇ ਕੋਲੋਂ ਆਹ ਕੁਝ ਸੁਣਿਆ। ਅਸੀਂ ਇਹੋ ਜਿਹੇ ਲੋਕ ਹੈਗੇ ਆ, ਇਹ ਚੰਗੀ ਗੱਲ ਨਹੀਂ ਹੈਗੀ। ਸਾਰੇ ਨਹੀਂ, ਮਤ ਮੇਰੀ ਗੱਲ ਦਾ ਕੋਈ ਗੁੱਸਾ ਕਰੇ, ਗੁੱਸਾ ਨਾ ਕਰਿਓ, ਬਾਕੀ ਵੀ ਨਾ ਗੁੱਸਾ ਕਰਿਓ ਜਿਹੜੇ ਇਦਾਂ ਦੀ ਮਾਨਸਿਕਤਾ ਵਾਲੇ ਹੈਗੇ ਆ। ਦੇਖੋ, ਉਹ ਜੋ ਵੀ ਹੈਗੇ ਆ, ਉਹਨਾਂ ਨੂੰ ਤੁਸੀਂ ਮਿਲਣਾ, ਤੁਹਾਡੇ ਮਨ 'ਚ ਉਤਸ਼ਾਹ ਹੋ ਸਕਦਾ ਆ। ਮੇਰੇ ਮਨ ਵਿੱਚ ਵੀ ਹੈਗਾ ਇਦਾਂ, ਬਹੁਤ ਸਾਰੇ ਫਿਲਮ ਅਦਾਕਾਰ ਹੈਗੇ ਆ ਜਿਹੜੇ ਮੈਨੂੰ ਵਧੀਆ ਲੱਗਦੇ ਹੋਣਗੇ, ਹੋ ਸਕਦਾ ਮੇਰੇ ਮਨ 'ਚ ਚਾਅ ਹੋਵੇ। ਪਰ ਦੇਖੋ, ਇੱਕ ਕੰਪੈਰੀਜ਼ਨ ਕਰਨਾ ਹੁੰਦਾ। ਅੱਜ ਉਹ ਜਿਸ ਕੰਮ ਦੇ ਲਈ ਅਦਾਲਤ ਦੇ ਵਿੱਚ ਪੇਸ਼ ਹੋਣ ਵਾਸਤੇ ਆਈ ਹੈ, ਦਿਮਾਗ ਦੇ ਵਿੱਚ ਉੱਥੇ ਉਹ ਗੱਲ ਘੁੰਮਣੀ ਚਾਹੀਦੀ ਹੈ ਕਿ ਇਸ ਔਰਤ ਨੇ ਜਿਹੜੀ ਬੋਲਣ ਲੱਗਿਆ ਕੁਝ ਨਹੀਂ ਸੋਚਦੀ ਹੈਗੀ। ਸਿਆਣੇ ਕਹਿੰਦੇ ਕਿ ਪਹਿਲਾਂ ਤੋਲੋ ਤੇ ਫਿਰ ਬੋਲੋ, ਪਰ ਇਹ ਤੋਲਦੀ ਕੋਈ ਨਹੀਂ ਹੈਗੀ। ਇਹ ਪਹਿਲਾਂ ਬੋਲਦੀ ਹੈ, ਬੋਲਣ ਤੋਂ ਬਾਅਦ ਵੀ ਨਹੀਂ ਤੋਲਦੀ ਹੈਗੀ, ਕੋਈ ਸੌਰੀ ਨਹੀਂ ਫੀਲ ਕਰਦੀ ਹੈਗੀ। ਇਹ ਉਹ ਔਰਤ ਹੈ ਔਰ ਸਾਡੇ Punjab ਦੀ ਔਰਤ 82 ਵਰਿਆਂ ਦੀ ਮਾਤਾ, ਜੱਦੋ ਜਹਿਦ ਕਰਨੀ ਪਈ ਹੈ, ਕਿੰਨੇ ਵਰੇ ਲੱਗ ਗਏ ਤਦ ਜਾ ਕੇ ਅਦਾਲਤ ਦੇ ਵਿੱਚ ਪੇਸ਼ ਕਰਵਾਉਣ 'ਚ ਉਹ ਸਫਲ ਹੋ ਪਾਏ ਹੈ। ਔਰ ਅਸੀਂ ਜੇ ਇਹ ਸੋਚ ਕੇ ਜਾਂਦੇ ਹਾਂ ਕਿ ਨਹੀਂ ਜੀ ਦਰਸ਼ਨ ਮੇਲੇ ਕਰ ਆਈਏ kangna ranaut ਦੇ, ਤਾਂ ਮੈਨੂੰ ਲੱਗਦਾ ਕਿ ਇਹ ਗੱਲ ਕੋਈ ਚੰਗੀ ਨਹੀਂ ਹੈ। ਸੰਨੀ ਦਿਓਲ ਦੇ ਕੋਲੋਂ ਕੀ ਸਬਕ ਸਿੱਖਿਆ ਜੀ? ਫਿਰ ਅਗਲੇ ਨੇ ਦੁਬਾਰਾ ਗੇੜਾ ਤੱਕ ਨਹੀਂ ਮਾਰਿਆ। ਮੁੜ ਕੇ ਤੁਸੀਂ ਲੋਕਾਂ ਨੇ ਉੱਥੇ ਲਾਏ ਨਾ ਜੀ ਫਿਰ ਗੁੰਮਸ਼ੁਦਾ ਦੀ ਤਲਾਸ਼, ਨਾਲ ਸੰਨੀ ਦਿਓਲ ਦੀ ਫੋਟੋ। ਹੋਇਆ ਇੱਦਾਂ ਨਾ ਜੀ ਵੀ ਹਲਕੇ ਦਾ ਗੇੜਾ ਮਾਰਨ ਵਾਸਤੇ ਨਹੀਂ ਆਇਆ ਜੀ ਸਾਡੇ ਹਲਕੇ ਦਾ ਬੰਦਾ, ਲੀਡਰ ਸਾਡੇ ਹਲਕੇ ਦਾ, ਉਹਨੇ ਆਉਣਾ ਹੀ ਨਹੀਂ ਸੀਗਾ। ਤੁਸੀਂ ਕਿਹੜਾ ਆਉਣ ਵਾਸਤੇ, ਤੁਸੀਂ ਤਾਂ 2.5 ਕਿਲੋ ਦਾ ਹੱਥ ਜਬ ਪੜਤਾ ਹੈ ਤਾਂ ਉਹ ਸੁਣਨਾ ਸੀ, ਅਗਲਾ ਸੁਣਾ ਕੇ ਉਹ ਗਿਆ ਤੇ ਉਹ ਗਿਆ। ਸੋਚ ਕੇ ਦੇਖਿਓ ਕਿ ਲੱਗਦਾ ਨਹੀਂ ਕਿ ਆਪਾਂ ਇੱਦਾਂ ਦੇ ਹੀ ਹੈਗੇ ਆ। ਅੱਜ ਵੀ ਉਹ ਤੁਹਾਨੂੰ ਭੀੜ ਕਹਿ ਕੇ ਗਈ ਆ, ਭੀੜ ਇਕੱਠੀ ਹੋਈ ਸੀ ਕਹਿੰਦੀ ਅੱਜ ਇੱਥੇ, ਆਪਨੇ ਦੇਖਾ ਹੋਗਾ ਕਹਿੰਦੀ, ਆਪਨੇ ਦੇਖਾ ਹੋਗਾ ਕਿਤਨੀ ਭੀੜ ਇਕੱਠੀ ਹੋਈ ਥੀ ਮੇਰੇ ਫੈਨਸ ਕੀ। ਦੇਖੋ, ਜਿਹੜੇ ਫੈਨ ਹੁੰਦੇ ਆ ਵੀ ਜਾਂ ਤਾਂ ਉਹ ਇਹ ਗੱਲ ਕਵੇ, ਭੀੜ ਲਫ਼ਜ਼ ਨਾ ਬੋਲਦੀ, ਉਹ ਇਹ ਗੱਲ ਆਖੇ ਕਿ ਮੈਨੂੰ ਚਾਹੁਣ ਵਾਲੇ ਜਿਨ੍ਹਾਂ ਨੂੰ ਹੋ ਸਕਦਾ ਮੇਰੀਆਂ ਫਿਲਮਾਂ ਚੰਗੀਆਂ ਲੱਗਦੀਆਂ ਹੋਣ, ਹੋ ਸਕਦਾ ਮੈਂ ਉਹਨਾਂ ਨੂੰ ਖਰੀ ਲੱਗਦੀ ਹੋਵਾਂ, ਹੋ ਸਕਦਾ ਮੈਂ ਰਾਜਨੀਤੀ ਦੇ ਵਿੱਚ ਹੁਣ ਆ ਚੁੱਕੀ ਹਾਂ, ਹੋ ਸਕਦਾ ਮੇਰਾ ਉਹ ਵਾਲਾ ਕੰਮਕਾਰ ਕਰਨ ਦਾ ਢੰਗ ਤਰੀਕਾ ਰਾਜਨੀਤੀ ਦੇ ਵਿੱਚ ਜਿਹੜਾ ਮੈਂ ਕਰਦੀ ਹਾਂ, ਮੈਨੂੰ ਪਤਾ ਕੀ ਕਰਦੀ ਹੈ, ਜੋ ਵੀ ਕਰਦੀ ਹੈ, ਵੀ ਚਲੋ ਉਹ ਚੰਗਾ ਲੱਗਦਾ ਹੋਵੇ ਤਾਂ ਕਰਕੇ ਲੋਕ ਮੈਨੂੰ ਮਿਲਣ ਆਏ ਸੀਗੇ, ਪਰ ਮੈਂ ਇਕੱਲੇ ਇਕੱਲੇ ਦੇ ਨਾਲ ਸੈਲਫੀ ਨਹੀਂ ਕਰਵਾ ਸਕੀ, ਪਰ ਮੈਂ ਇਕੱਲੇ ਇਕੱਲੇ ਦੇ ਨਾਲ ਹੱਥ ਨਹੀਂ ਮਿਲਾ ਸਕੀ, ਇਸ ਗੱਲ ਦਾ ਮੈਨੂੰ ਅਫਸੋਸ ਹੈ, ਪਰ ਮੈਨੂੰ ਮਿਲਣ ਵਾਸਤੇ ਆਏ ਸੀਗੇ, ਮੈਂ ਧੰਨਵਾਦ ਕਰਦੀ ਹਾਂ ਜਿਹੜੇ ਮੈਨੂੰ ਮਿਲਣ ਆਏ। ਭੀੜ ਲਫ਼ਜ਼ ਬੋਲ ਕੇ ਜਾਂਦੀ ਹੈ ਜੀ। ਮੈਨੂੰ ਤੁਸੀਂ ਦੱਸੋ ਜਿਹੜੇ ਉਹਦੇ ਫੈਨ ਨੇ, ਕੀ ਤੁਹਾਨੂੰ ਖਰਾ ਲੱਗਾ ਇੱਦਾਂ ਕਿ ਤੁਹਾਨੂੰ ਉਹ ਭੀੜ ਕਹਿ ਕੇ ਗਈ ਹੈ ਜੀ?
ਮੈਂ ਤੁਹਾਡੇ ਕੋਈ ਚੱਕ ਪੱਟ ਨਹੀਂ ਕਰਨ ਡਿਆ ਹੈਗਾ ਇੱਦਾਂ ਕਹਿ ਕੇ, ਮੈਂ ਸਿਰਫ ਕੰਪੈਰੀਜ਼ਨ ਕਰਨ ਡਿਆ। ਉਹਨੇ ਤੁਹਾਡੇ ਪੰਜਾਬ ਦੀ ਇੱਕ ਬਜ਼ੁਰਗ ਦਾ ਅਪਮਾਨ ਕੀਤਾ ਹੋਇਆ, ਜਿਹਦਾ ਕੇਸ ਅਦਾਲਤ ਦੇ ਵਿੱਚ ਚੱਲਦਾ ਪਿਆ ਹੈਗਾ। ਹੁਣ ਕੰਪੈਰੀਜ਼ਨ ਕਰ ਲਿਓ, ਫਿਰ ਸ਼ਾਇਦ ਲੱਗੂਗਾ ਜ਼ਰੂਰ ਕਿ ਹਾਂ ਸਾਨੂੰ ਬੁਰਾ ਲੱਗਾ ਇਹ। ਸਾਨੂੰ ਉਸ ਵੇਲੇ ਇੱਦਾਂ ਦੀ ਮਾਨਸਿਕਤਾ ਦੇ ਨਾਲ ਉਹਨੂੰ ਵੇਖਣ ਨਹੀਂ ਜਾਣਾ ਚਾਹੀਦਾ ਹੈਗਾ। ਉਹਨੂੰ ਇਸ ਤਰੀਕੇ ਨਾਲ ਹੀ ਦੇਖਣ ਜਾਣਾ ਪਊਗਾ ਕਿ ਉਹ ਮੁਲਜ਼ਮ ਹੈ। ਅਦਾਲਤ ਦੇ ਵਿੱਚ ਜੇ ਕੇਸ ਚੱਲੂਗਾ ਜਦੋਂ ਹੁਣ ਜਿੱਦਾਂ ਚੱਲ ਪਿਆ, ਉਸ ਤੋਂ ਬਾਅਦ ਹੋ ਸਕਦਾ ਅਦਾਲਤ ਉਹਨੂੰ ਦੋਸ਼ੀ ਕਰਾਰ ਦੇਵੇ, ਹੋ ਸਕਦਾ ਉਸ ਤੋਂ ਬਾਅਦ ਉਹਨੂੰ ਸਜ਼ਾ ਹੋਵੇ। ਔਰ ਉਸ ਵੇਲੇ ਫਿਰ ਤੁਹਾਡਾ ਤਾਂ ਇਹ ਕਹਿਣਾ ਬਣਦਾ ਪੰਜਾਬੀਓ ਕਿ ਜਿਹੜੀ 82 ਵਰਿਆਂ ਦੀ ਮਾਤਾ ਹੈ ਜਿਹਦਾ ਇਹਨੇ ਅਪਮਾਨ ਕੀਤਾ ਸੀਗਾ, ਇੱਦਾਂ ਕਹਿਣਾ ਬਣਦਾ ਸੀਗਾ। ਖੈਰ, ਆਪਾਂ ਜਿੱਦਾਂ ਦੇ ਵੀ ਹੈਗੇ ਆ, ਆਪਾਂ ਉੱਦਾਂ ਦੇ ਹੈਗੇ ਆ, ਸਾਰੇ ਨਹੀਂ ਹੈਗੇ ਇੱਦਾਂ ਦੇ, ਇਹ ਵੀ ਗੱਲ ਬਿਲਕੁਲ ਪੱਕੀ ਆ। ਇੱਥੇ ਜਾਗਦੀਆਂ ਜ਼ਮੀਰਾਂ ਵਾਲੇ ਹੈਗੇ ਆ, ਇੱਥੇ ਪਤਾ ਹੈਗਾ ਬਹੁਤ ਸਾਰੇ ਲੋਕਾਂ ਨੂੰ ਵੀ ਕੌਣ ਕਿਸ ਮਾਨਸਿਕਤਾ ਦੇ ਨਾਲ, ਕੌਣ ਕਿਸ ਕਦਰ, ਕਿਸ ਤਰੀਕੇ ਦੇ ਨਾਲ ਵਿਚਰਦਾ ਹੈਗਾ ਔਰ ਆਪਾਂ ਕਿਹਦੇ ਨਾਲ ਕਿਸ ਤਰੀਕੇ ਦਾ ਵਿਵਹਾਰ ਕਰਨਾ ਹੈਗਾ, ਪਤਾ ਸਾਰਿਆਂ ਨੂੰ ਇੱਥੇ ਕਿਹਦੇ ਨਾਲ ਆਪਾਂ ਕਿੱਦਾਂ ਪੇਸ਼ ਆਉਣਾ ਪਤਾ ਹੈਗਾ ਬਹੁਤ ਸਾਰੇ ਲੋਕਾਂ ਨੂੰ। ਖੈਰ, ਹੁਣ ਮੈਂ ਤੁਹਾਨੂੰ ਦੱਸ ਦਿੰਦਾ ਕਿ ਅੱਜ ਆਹ ਕੁਝ ਵਾਪਰਿਆ ਜੀ। ਕਮੈਂਟ ਕਰਕੇ ਦੱਸ ਦਿਓ ਕਿ ਤੁਹਾਨੂੰ ਇਸ ਕੱਸ ਦੇ ਵਿੱਚੋਂ ਕਿਧਰੇ ਕੁਝ ਨਜ਼ਰ ਆਇਆ ਕਿ ਉਹ ਸੌਰੀ ਫੀਲ ਕਰਕੇ ਗਈ ਹੈ। ਹਾਂ, ਮੈਂ ਪਹਿਲਾਂ ਗੱਲ ਕੀਤੀ ਸੀ ਗੋਡਣੀਆਂ ਲਵਾਉਣ ਵਾਲੀ। ਗੋਡਣੀਆਂ ਜ਼ਰੂਰ ਲੱਗੀਆਂ ਕਿਉਂਕਿ ਉਹਨੇ ਬੜੀ ਵਾਹ ਪੇਸ਼ ਲਾਈ ਜੀ। ਮੈਂ ਕਹਿੰਦਾ ਸੁਪਰੀਮ ਕੋਰਟ ਤੱਕ ਜਾ ਪਹੁੰਚੀ ਸੀਗੀ ਉਹ ਵੀ ਇਹ ਜਿਹੜਾ ਕੇਸ ਖਾਰਜ ਹੋ ਜਾਵੇ, ਪਰ ਨਹੀਂ ਖਾਰਜ ਹੋ ਸਕਿਆ, ਆਉਣਾ ਹੀ ਪਿਆ ਅਦਾਲਤ ਦੇ ਵਿੱਚ। ਇਸ ਪੱਖ ਤੋਂ ਕਹਿ ਸਕਦੇ ਆ ਕਿ ਗੋਡਣੀਆਂ ਲੱਗ ਗਈਆਂ, ਪਰ ਮਾਫੀ ਮੂਫੀ ਵਾਲੀ ਗੱਲ, ਮਾਮਲਾ ਕੀ ਸੀਗਾ ਸਾਰਾ, ਕੇਸ ਦੀ ਸ਼ੁਰੂਆਤ ਕਦੋਂ ਹੋਈ ਸੀਗੀ, ਸੰਖੇਪ ਜਿਹੇ ਦੇ ਵਿੱਚ ਦੱਸ ਕੇ ਫਿਰ ਮੈਂ ਖਿਮਾ ਮੰਗਦਾ ਜੀ। ਜਨਵਰੀ 2021 ਦੇ ਵਿੱਚ ਬਠਿੰਡਾ ਜ਼ਿਲ੍ਹੇ ਦੇ ਬਹਾਦਰਗੜ੍ਹ ਤੋਂ ਉੱਥੋਂ 82 ਕੁ ਵਰਿਆਂ ਦੀ ਇੱਕ ਬਜ਼ੁਰਗ ਕਿਸਾਨ ਔਰਤ mohinder kaur ਨੇ kangna ranaut ਦੇ ਵਿਰੁੱਧ ਮਾਣਹਾਨੀ ਦੀ ਇੱਕ ਸ਼ਿਕਾਇਤ ਦਰਜ ਕਰਵਾਈ ਸੀ। ਮਾਤਾ ਜੀ ਨੇ ਦਾਅਵਾ ਕੀਤਾ ਸੀਗਾ ਕਿ kangna ਨੇ ਟਵਿੱਟਰ, ਜਿਹਨੂੰ ਹੁਣ ਅੱਜ ਕੱਲ੍ਹ ਐਕਸ ਕਿਹਾ ਜਾਂਦਾ ਹੈ, ਤੇ ਉਹਦੇ ਉੱਪਰ ਇੱਕ ਰੀਟਵੀਟ ਕੀਤਾ ਸੀਗਾ ਜਿਹਦੇ ਵਿੱਚ ਉਹਨਾਂ ਨੂੰ ਸ਼ਾਹੀਨ ਬਾਗ ਅੰਦੋਲਨ ਦੀ ਦਾਦੀ ਬਿਲਕਿਸ ਬਾਨੋ ਦੇ ਨਾਲ ਜੋੜਿਆ ਗਿਆ ਸੀਗਾ ਅਤੇ ਕਿਹਾ ਕਿ ਇੱਦਾਂ ਦੀਆਂ ਔਰਤਾਂ ਜਦੋਂ ਇੱਦਾਂ ਦੇ ਅੰਦੋਲਨ ਚੱਲਦੇ ਨੇ ਤਾਂ ਉਹਨਾਂ ਅੰਦੋਲਨਾਂ ਦਾ ਹਿੱਸਾ ਬਣਨ ਦੇ ਵਾਸਤੇ 100-100 ਰੁਪਈਏ ਦਿਹਾੜੀ 'ਤੇ ਆ ਜਾਂਦੀਆਂ ਹਨ। ਇਹ ਟਵੀਟ ਕਿਸਾਨ ਕਾਨੂੰਨਾਂ ਦੇ ਵਿਰੁੱਧ ਅੰਦੋਲਨ ਦੇ ਦੌਰਾਨ ਬਹੁਤ ਹੀ ਜ਼ਿਆਦਾ ਵਾਇਰਲ ਹੋਇਆ ਸੀਗਾ ਤੇ ਬੜੇ ਹੀ ਜ਼ਿਆਦਾ ਇਹਦੇ 'ਤੇ ਵਿਵਾਦ ਵੀ ਪੈਦਾ ਹੋਏ ਸੀਗੇ। ਉਸ ਤੋਂ ਬਾਅਦ ਪੰਜਾਬ ਦਾ ਗੇੜਾ ਲੱਗਾ ਸੀਗਾ, ਪੰਜਾਬ ਤੋਂ ਲੰਘੀ ਸੀ, ਉਸ ਵੇਲੇ ਇਹਨੂੰ ਇੱਥੇ ਪੰਜਾਬ ਦੀਆਂ ਬੀਬੀਆਂ ਨੇ ਘੇਰਿਆ ਵੀ ਸੀਗਾ, ਪਰ ਉਹ ਬੀਬੀਆਂ ਵੀ ਤਕਰੀਬਨ ਉਹੀ ਸੀਗੀਆਂ ਜਿਨ੍ਹਾਂ ਨੂੰ ਸੀਗਾ ਕਿ kangna ranaut ਮਾੜਾ ਜਿਹਾ ਗੱਡੀ ਦਾ ਸ਼ੀਸ਼ਾ ਥੱਲੇ ਨੂੰ ਕਰ ਲਵੇ, ਬਸ ਆਪਾਂ ਨਾ ਇੱਦਾਂ ਉਹਦੇ ਮੂੰਹ 'ਤੇ ਹੱਥ ਜਿਹਾ ਫੇਰ ਕੇ ਤਾਂ ਲਾਡ ਪਿਆਰ ਜਿਹਾ ਕਰ ਲਈਏ। ਪਰ ਜਿਹੜੀਆਂ ਪੰਜਾਬ ਦੀਆਂ ਅਸਲ ਔਰਤਾਂ ਨਾ, ਉਹਨਾਂ ਦੇ ਨਾਲ ਉੱਦਣ ਵੀ kangna ranaut ਦਾ ਸਾਹਮਣਾ ਨਹੀਂ ਸੀ ਹੋ ਪਾਇਆ। ਪਰ ਉਸ ਤੋਂ ਬਾਅਦ ਫਿਰ ਇੱਕ ਦਿਨ ਇੱਦਾਂ ਦਾ ਆਇਆ, ਤੁਹਾਨੂੰ ਚੇਤੇ ਹੋਊਗਾ, ਮੈਨੂੰ ਯਾਦ ਆ, ਜਿਹਨਾਂ ਨੂੰ ਨਹੀਂ ਚੇਤੇ ਚੇਤੇ ਕਰਾ ਦਿੰਦਾ। ਉਸ ਤੋਂ ਬਾਅਦ ਫਿਰ ਚੰਡੀਗੜ੍ਹ ਕੇ ਇੱਧਰ ਮੋਹਾਲੀ ਏਅਰਪੋਰਟ 'ਤੇ ਇੱਕ ਮੁਲਾਜ਼ਮ ਕੁੜੀ ਨੇ ਇਹਦੇ ਥੱਪੜ ਮਾਰਿਆ ਸੀਗਾ, ਤੁਹਾਨੂੰ ਚੇਤੇ ਆ ਗਿਆ ਹੋਊਗਾ। ਔਰ ਉਸ ਤੋਂ ਬਾਅਦ ਇਹਨੇ ਇਹ ਗੱਲ ਕਹੀ ਸੀ, ਜੇ ਚਾਹੁੰਦੀ ਤਾਂ ਮੈਂ ਵੀ ਕਹਿੰਦੀ ਥੱਪੜ ਮਾਰ ਸਕਦੀ ਸੀ, ਪਰ ਸਾਡਾ ਸੱਭਿਆਚਾਰ ਨਹੀਂ ਹੈ, ਮੈਂ ਇਦਾਂ ਦੀ ਹਾਂ ਨਹੀਂ ਕਹਿੰਦੀ, ਤਾਂ ਕਰਕੇ ਕਹਿੰਦੀ ਮੈਂ ਅੱਗੋਂ ਜਵਾਬ ਨਹੀਂ ਦਿੱਤਾ। ਉਸ ਥੱਪੜ ਮਾਰਨ ਵਾਲੀ ਕੁੜੀ ਨੇ ਵੀ ਇਹੀ ਗੱਲ ਆਖੀ ਸੀ, ਕਹਿੰਦੀ ਕਿ ਸਾਡੇ ਪਰਿਵਾਰਾਂ ਦੀਆਂ ਬਜ਼ੁਰਗ ਔਰਤਾਂ ਤੱਕ ਨੂੰ ਵੀ ਸੰਘਰਸ਼ ਕਰਨਾ ਪੈਂਦਾ ਆਪਣੇ ਹੱਕਾਂ ਹਕੂਕਾਂ ਦੀ ਖਾਤਰ, ਔਰ ਇਹ ਉਹਨਾਂ ਨੂੰ ਦੱਸਦੀ ਆ ਵੀ 100-100 ਰੁਪਈਏ ਲੈ ਕੇ ਦਿਹਾੜੀ ਤੇ ਜਾਣ ਵਾਲੀਆਂ। ਮੈਂ ਇਹ ਗੱਲ ਬਰਦਾਸ਼ਤ ਨਹੀਂ ਸੀ ਕਰ ਸਕਦੀ। ਉਦੋਂ ਦਾ ਕਹਿੰਦੀ ਮੇਰਾ ਮਨ ਭਰਿਆ ਪਿਆ ਸੀਗਾ, ਮੇਰੇ ਅੰਦਰ ਸੀਗਾ ਵੀ ਮੈਨੂੰ ਇੱਕ ਵਾਰੀ ਟੱਕਰੇ ਸਹੀ। ਅੱਜ ਕਹਿੰਦੀ ਮੈਨੂੰ ਟੱਕਰ ਗਈ ਤੇ ਅੱਜ ਕਹਿੰਦੀ ਆਪਾਂ ਆਪਣਾ ਰਾਸ਼ਨ ਪਾਣੀ ਜਿਹੜਾ ਸੀ ਉਹ ਦੇਤਾ। ਉਹਨੇ ਕੁੜੀ ਨੇ ਮੁੜ ਕੇ ਇਹ ਗੱਲ ਆਖੀ ਸੀਗੀ। ਉਸ ਤੋਂ ਬਾਅਦ ਹੁਣ ਇਸ ਵੇਲੇ ਜਿਹੜੀ ਤਾਜ਼ਾ ਸਥਿਤੀ ਵੀ ਮਾਤਾ ਜੀ ਨੂੰ ਕਿਸ ਤਰੀਕੇ ਦੇ ਨਾਲ ਸੰਘਰਸ਼ ਕਰਨਾ ਪਿਆ ਔਰ kangna ranaut ਨੇ ਬਚਣ ਦੇ ਵਾਸਤੇ ਕੀ ਕੀ ਵਾਹ ਲਾਈ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਮਾਤਾ mohinder kaur ਹੋਰਾਂ ਨੇ IPC ਦੀ ਧਾਰਾ 499 ਅਤੇ 500, ਜਿਹਨੂੰ ਮਾਨਹਾਨੀ ਕਿਹਾ ਜਾਂਦਾ, ਉਹਦੇ ਹੇਠ ਸ਼ਿਕਾਇਤ ਦਰਜ ਕਰਵਾਈ ਸੀਗੀ। Bathinda judicial magistrate first class Lakhbir Singh ਹੋਰਾਂ ਨੇ ਫਰਵਰੀ 2022 ਦੇ ਵਿੱਚ kangna ਨੂੰ ਸੰਮਨ ਜਾਰੀ ਕੀਤੇ ਸੀਗੇ। kangna ਨੇ ਸਫਾਈ ਦਿੰਦਿਆਂ ਕਿਹਾ ਸੀਗਾ ਕਿ ਮੈਂ ਤਾਂ ਸਿਰਫ ਇੱਕ ਵਕੀਲ ਵੱਲੋਂ ਕੀਤੇ ਹੋਏ ਟਵੀਟ ਨੂੰ ਰੀਟਵੀਟ ਕੀਤਾ ਸੀਗਾ, ਮੇਰੀ ਨੀਅਤ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਨਹੀਂ ਸੀਗੀ, ਮੈਂ ਕਿਸੇ ਦੀ ਮਾਨਹਾਨੀ ਨਹੀਂ ਸੀ ਕਰਨਾ ਚਾਹੁੰਦੀ। kangna ਨੇ ਇੱਦਾਂ ਕਿਹਾ ਸੀਗਾ। kangna ਨੇ punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਨੂੰ ਖਾਰਜ ਕਰਨ ਦੇ ਵਾਸਤੇ ਅਰਜ਼ੀ ਦਿੱਤੀ ਸੀਗੀ, ਪਰ 1 ਅਗਸਤ 2025 ਨੂੰ ਇਹ ਅਰਜ਼ੀ ਖਾਰਜ ਹੋ ਗਈ ਸੀਗੀ। ਭਾਵ ਹਾਈ ਕੋਰਟ ਨੇ ਕਿਹਾ ਕਿ ਇਹ ਕੇਸ ਖਾਰਜ ਨਹੀਂ ਹੋਣਾ ਬੀਬਾ, ਇਹ ਕੇਸ ਤੇਰੇ ਉੱਪਰ ਚੱਲੂਗਾ ਹੀ ਚੱਲੂਗਾ। ਤੇ ਫਿਰ kangna ranaut ਇੱਥੇ ਹੀ ਰੁਕੀ ਨਹੀਂ, ਉਸ ਤੋਂ ਉੱਪਰ ਵੀ ਗਈ ਉਹ, ਕਿਉਂਕਿ ਹਾਈ ਕੋਰਟ ਤੋਂ ਬਾਅਦ ਉੱਪਰ ਸੁਪਰੀਮ ਕੋਰਟ ਹੁੰਦੀ ਹੈ, ਸੁਪਰੀਮ ਕੋਰਟ ਤੱਕ ਵੀ ਜਾ ਕੇ ਪਹੁੰਚੀ ਇਹ। ਸੁਪਰੀਮ ਕੋਰਟ ਦੇ ਵਿੱਚ kangna ranaut ਨੇ ਅਪੀਲ ਕੀਤੀ, ਪਰ 12 ਸਤੰਬਰ 2025 ਨੂੰ ਉੱਥੋਂ ਦੇ ਜੱਜਾਂ ਨੇ ਆਖਿਆ ਵੀ kangna ranaut ਜੀ, ਤੁਹਾਡਾ ਇਹ ਜਿਹੜਾ ਰੀਟਵੀਟ ਹੈਗਾ ਨਾ, ਇਹ ਕੋਈ ਸਿੰਪਲ ਨਹੀਂ ਹੈਗਾ, ਇਹ ਐਨ ਪੂਰੇ ਮਿਰਚ ਮਸਾਲੇ ਲਾ ਕੇ ਕਿਸੇ ਦਾ ਅਪਮਾਨ ਕੀਤਾ ਹੋਇਆ ਐਦਾਂ ਦਾ ਰੀਟਵੀਟ ਵਾ ਇਹ। ਜਦੋਂ ਇੱਦਾਂ ਦੀ ਗੱਲਬਾਤ ਸੁਪਰੀਮ ਕੋਰਟ ਨੇ ਕੀਤੀ ਤਾਂ ਫਿਰ ਇਹਨੇ ਆਪਣੀ ਉਹ ਅਰਜ਼ੀ ਜਿਹੜੀ ਸੀਗੀ ਖਾਰਜ ਕਰਨ ਵਾਲੀ ਕੇਸ ਨੂੰ, ਉਹ ਇਹਨੇ ਵਾਪਸ ਲੈ ਲਈ ਸੀਗੀ। ਆਪਾਂ ਉਦੋਂ ਵੀ ਗੱਲਬਾਤ ਕੀਤੀ ਸੀਗੀ ਇਸ ਮੁਤਲਕ। ਉਸ ਤੋਂ ਬਾਅਦ ਫਿਰ ਬਠਿੰਡੇ ਦੀ ਅਦਾਲਤ ਨੇ ਕਈ ਵਾਰ kangna ranaut ਨੂੰ ਸੰਮਨ ਜਾਰੀ ਕੀਤੇ, ਪਰ kangna ਨੇ ਅੱਗੋਂ ਆਖਿਆ, ਕਹਿੰਦੇ ਕਿ ਮੈਨੂੰ ਰੁਝੇਵੇਂ ਬਹੁਤ ਜ਼ਿਆਦਾ ਨੇ, ਮੈਂ ਨਿੱਜੀ ਤੌਰ 'ਤੇ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋ ਸਕਦੀ, ਮੇਰੀ ਪੇਸ਼ੀ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਕਰਵਾ ਦਿੱਤੀ ਜਾਵੇ। ਪਰ ਅਦਾਲਤ ਨੇ ਕਿਹਾ ਕਿ ਨਾ ਬਈ ਨਾ, 29 ਸਤੰਬਰ 2025 ਨੂੰ ਫਿਰ ਇਹਦੀ ਇਹ ਵਾਲੀ ਜਿਹੜੀ ਅਪੀਲ ਸੀਗੀ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਮੇਰੀ ਪੇਸ਼ੀ ਕਰਵਾਤੀ ਜਾਵੇ, ਉਹ ਵੀ ਖਾਰਜ ਹੋ ਗਈ। ਅਦਾਲਤ ਨੇ ਆਖਿਆ ਕਿ ਬੀਬਾ ਜੀ, ਤੁਹਾਨੂੰ 27 ਅਕਤੂਬਰ ਨੂੰ ਨਿੱਜੀ ਤੌਰ ਤੇ ਆਪ ਚੱਲ ਕੇ ਇੱਥੇ ਅਦਾਲਤ ਦੇ ਵਿੱਚ ਪੇਸ਼ ਹੋਣਾ ਹੀ ਪੈਣਾ।
ਸੋ ਕਿਉਂਕਿ ਹੁਣ kangna ranaut ਦੇ ਕੋਲ ਹੋਰ ਕੋਈ ਰਾਹ ਬਚਿਆ ਨਹੀਂ ਸੀਗਾ ਸਿਵਾਏ ਅਦਾਲਤ ਦੇ ਵਿੱਚ ਪੇਸ਼ ਹੋਣ ਤੋਂ, ਇਸ ਕਰਕੇ kangna ranaut ਅੱਜ ਅਦਾਲਤ ਦੇ ਵਿੱਚ ਪੇਸ਼ ਹੋਈ ਹੈ। ਹਾਲਾਂਕਿ kangna ranaut ਨੇ ਇਹ ਵੀ ਗੱਲ ਆਖੀ ਹੈ ਕਿ ਮੈਂ ਅਦਾਲਤ ਦਾ ਸਨਮਾਨ ਕਰਦੀ ਹਾਂ, ਪਰ ਸਨਮਾਨ ਕਿੰਨਾ ਕੁ ਕਰਦੀ ਹੈ ਉਹ ਆਪਾਂ ਵੇਖ ਹੀ ਲਿਆ, ਮੈਂ ਤੁਹਾਨੂੰ ਦੱਸ ਹੀ ਹਟਿਆ। ਇੱਥੇ ਪਹਿਲਾਂ ਇੱਥੇ, ਫਿਰ ਉੱਪਰ, ਫਿਰ ਇੱਦਾਂ ਇੱਦਾਂ ਸੰਮਨ, ਆਹ ਸਾਰਾ ਕੁਝ, ਇਹ ਕਿੰਨਾ ਕੁ ਸਤਿਕਾਰ ਹੈਗਾ ਆਪਾਂ ਸਮਝ ਸਕਦੇ ਹਾਂ। ਪਰ ਮੈਂ ਫਿਰ ਵੀ ਇਹ ਗੱਲ ਕਹਿਣਾ, ਦੇਖੋ ਹਰ ਬੰਦਾ ਜਿਹੜਾ ਹੈਗਾ ਨਾ, ਜਦੋਂ ਕਿਸੇ ਪੰਗੇ 'ਚ ਫਸਦਾ ਆ, ਉਹਦੇ ਕੋਲ ਬਚਣ ਦੇ ਜਿੰਨੇ ਜਿੰਨੇ ਵੀ ਰਾਹ ਹੀਲੇ ਵਸੀਲੇ ਹੁੰਦੇ ਆ, ਉਹ ਯਤਨ ਕਰਦਾ ਹੀ ਹੈਗਾ। ਹੋ ਸਕਦਾ ਭਈ ਵਕੀਲ ਨੇ ਕਿਹਾ ਹੋਵੇ ਕਿ ਜੇ ਤੂੰ ਮੀਡੀਆ ਦੇ ਮੂਹਰੇ ਵੀ ਇਹ ਗੱਲ ਕਹਿਤੀ ਕਿ ਮੈਂ ਉਹ ਰੀਟਵੀਟ ਕੀਤਾ ਸੀਗਾ ਤੇ ਮੈਂ ਉਹਦੀ ਗਲਤੀ ਫੀਲ ਕਰਦੀ ਹਾਂ, ਤੇ ਫਿਰ ਉਹ ਬਿਆਨ ਬਣ ਸਕਦਾ ਤੇਰਾ, ਉਹ ਵਾਲਾ ਮੀਡੀਆ ਨੂੰ ਮੁਖਾਤਬ ਹੋਇਆ ਜੋ ਵੀ ਤੇਰਾ ਬਿਆਨ ਹੈਗਾ, ਉਹ ਫਿਰ ਅਦਾਲਤ ਦੇ ਵਿੱਚ ਵੀ ਪੇਸ਼ ਕੀਤਾ ਜਾ ਸਕਦਾ। ਉੱਥੇ ਤੂੰ ਗੁਨਾਹਗਾਰ ਸਾਬਤ ਹੋ ਸਕਦੀ ਆ, ਤੂੰ ਮੰਨੀ ਨਾ। ਇਹ ਮੇਰੇ ਆਪਣੇ ਖਿਆਲਾਤ ਹੈਗੇ ਆ। ਹੋ ਸਕਦਾ ਅੰਦਰੋਂ ਫੀਲ ਕਰਦੀ ਹੋਵੇ, ਹੋ ਸਕਦਾ ਨਾ ਕਰਦੀ ਹੋਵੇ, ਪਰ ਜਿੱਦਣ ਕਿਤੇ ਹੋ ਜਾਊਗਾ ਇੱਦਾਂ ਵੀ kangna ranaut ਨੇ ਕਿਸੇ ਗੱਲ ਦੀ ਸੱਚੀ ਸੌਰੀ ਫੀਲ ਕੀਤੀ ਐਨ ਮਨੋਂ, ਉੱਦਣ ਇੱਥੇ ਬੈਠ ਕੇ ਆਪਾਂ kangna ranaut ਦੀ ਸਿਫਤ ਜ਼ਰੂਰ ਕਰਾਂਗੇ, ਕਿਉਂਕਿ ਇੱਦਾਂ ਦੇ ਬੰਦੇ ਆ ਨਾ ਕਦੀ ਕਦਾਈ ਹੀ ਸੌਰੀ ਫੀਲ ਕਰਦੇ ਹੁੰਦੇ ਆ, ਕਿਤੇ ਜਾ ਕੇ ਕਿਤੇ ਉਹਨਾਂ ਨੂੰ ਪਛਤਾਵਾ ਹੁੰਦਾ ਹੁੰਦਾ ਕਿਸੇ ਗੱਲ ਦਾ। ਜਿੱਦਣ ਕਿਤੇ ਹੋਇਆ ਆਪਾਂ ਜ਼ਰੂਰ ਗੱਲਬਾਤ ਕਰਾਂਗੇ ਉੱਦਣ। ਸੋ kangna ranaut ਨੂੰ ਜਦੋਂ ਉੱਥੇ ਪੇਸ਼ ਕੀਤਾ ਗਿਆ ਤਾਂ ਉਸ ਵੇਲੇ ਜਿਹੜੇ kangna ranaut ਦੇ ਆਪਣੇ ਗਨਮੈਨ ਹੈਗੇ ਆ ਉਹ ਨਾਲ ਸੀਗੇ। ਇਸ ਤੋਂ ਇਲਾਵਾ ਕੰਪਲੈਕਸ ਦੇ ਵਿੱਚ, ਅਦਾਲਤ ਕੰਪਲੈਕਸ ਦੇ ਵਿੱਚ ਵੱਡੀ ਗਿਣਤੀ ਵਿੱਚ punjab ਦੀ ਪੁਲਿਸ ਵੀ ਤਾਇਨਾਤ ਸੀਗੀ ਸੁਰੱਖਿਆ ਦੇ ਵਾਸਤੇ। ਸੋ ਇਹ ਸੀਗੀ ਜੀ ਸਾਰੀ ਅੱਜ ਦੀ ਗੱਲਬਾਤ। ਅੱਜ ਅੱਗੇ ਗਾਂਹ ਤਰੀਕ ਪੈ ਗਈ ਹੈ, ਹੌਲੀ ਹੌਲੀ ਕਰਕੇ ਸੁਣਵਾਈ ਹੋਊਗੀ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਸਾਡੀਆਂ ਅਦਾਲਤਾਂ ਦਾ ਜਿਹੜਾ ਸਿਸਟਮ ਹੈਗਾ ਉਹ ਕਾਫੀ ਜ਼ਿਆਦਾ ਸਲੋ ਹੈਗਾ। ਤਰੀਕ ਪਊਗੀ, ਫਿਰ ਤਰੀਕ ਪਊਗੀ, ਤਰੀਕ 'ਤੇ ਤਰੀਕ ਪਊਗੀ, ਉਸ ਤੋਂ ਬਾਅਦ ਜਾ ਕੇ ਫਿਰ ਕਿਧਰੇ ਕੇਸ ਦਾ ਕੋਈ ਨਾ ਕੋਈ ਫੈਸਲਾ ਹੋਊਗਾ। ਜੋ ਵੀ ਫੈਸਲਾ ਹੋਊਗਾ ਜਾਂ ਉਸ ਤੋਂ ਪਹਿਲਾਂ ਵੀ ਜੇ ਕੋਈ ਨਵੀਂ ਅਪਡੇਟ ਹੋਈ ਤਾਂ ਉਹ ਲੈ ਕੇ ਤੁਹਾਡੇ ਰੂਬਰੂ ਜ਼ਰੂਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।